ਕੀ ਨਾਮ ਜੇ?
ਬਲਕਾਰ ਸਿੰਘ।
ਬਲਕਾਰ ਸਿੰਘ ਜੀ, ਕੀ ਗੱਲ ਹੋਈ ਅੱਜ?
ਇਹ ਭਾਈ ਮੈਂ ਰੋਟੀ ਦੇਣ ਆਇਆ ਹਾਂ, ਰੋਟੀ ਦੇਣ ਆਇਆ ਤੇ ਮੈਂ ਹਾਲੇ ਪੰਜ ਮਿੰਟ ਹੀ ਹੋਏ, ਮੈਂ ਇੱਥੋਂ ਵੇਖ ਕੇ ਗਿਆ ਮੋਟਰਸਾਈਕਲ ਤੇ ਮੋਟਰਸਾਈਕਲ ਇੱਥੇ ਲੱਗਾ ਹੈਗਾ। ਇੱਕ ਸਰਦਾਰ ਨਿਕਲਿਆ ਅੰਦਰੋਂ, ਉਹ ਲੈ ਕੇ ਗਿਆ। ਮੈਂ ਹਾਲੇ ਵੇਖਣ ਹੀ ਆਇਆ ਨੂੰ ਫੇਰ ਵਾਪਸ ਆਇਆ, ਓਨਾ ਚਿਰ ਨੂੰ ਲੈ ਕੇ ਨਿਕਲ ਗਿਆ ਮੋਟਰਸਾਈਕਲ।
ਕਿੱਥੇ ਆਏ ਸੀ ਤੁਸੀਂ ਰੋਟੀ ਦੇਣ?
ਇੱਥੇ ਥਾਣੇ ਦੇ ਵਿੱਚ ਰੋਟੀ ਦੇਣ ਆਇਆ।
ਤੇ ਜਿਹੜਾ ਮੋਟਰਸਾਈਕਲ ਆਇਆ, ਥਾਣੇ ਦੇ ਅੰਦਰ ਲਾਇਆ ਸੀ?
ਅੰਦਰ ਲਾਇਆ, ਜਿਹੜਾ ਗੇਟ ਬੰਦ ਗੇਟ ਕਰੀਦਾ ਉਹਦੇ ਅੰਦਰ ਬਾਹਰ ਲੱਗਾ ਸੀ, ਜਿੱਥੇ ਦਰਖਤ ਲੱਗੇ ਆ, ਬੋਰਡ ਲੱਗੇ।
ਕਿ ਲੱਗਦਾ ਨਹੀਂ ਕਿ ਚੋਰੀਆਂ ਦਿਨ ਬ ਦਿਨ ਵੱਧਦੀਆਂ ਜਾਂਦੀਆਂ?
ਇਹ ਤਾਂ ਤਾਂ ਇਹ ਤਾਂ ਸਰ ਪਤਾ ਹੀ ਆ ਹੁਣ, ਆਪ ਹੀ ਵੇਖ ਲਿਆ।
ਚੋਰਾਂ ਨੂੰ ਖੌਫ ਨਹੀਂ ਪੁਲਿਸ ਦਾ ਲੱਗ ਰਿਹਾ?
ਹਾਂਜੀ, ਆ ਵੇਂਹਦੇ ਵੇਂਹਦੇ ਲੈ ਗਏ।
ਥਾਣੇ ਦੇ ਥਾਣੇ ਦੇ ਅੰਦਰ ਚੁੱਕ ਕੇ ਲੈ ਗਏ ਆ?
ਹਾਂਜੀ, ਅੰਦਰਲੇ ਅੰਦਰਲੇ ਗੇਟ ਦੇ।
ਕੀ ਕੀ ਹੁਣ ਤੁਹਾਡੇ ਵੱਲੋਂ ਅਹ, ਦਰਖਾਸਤ ਦਿੱਤੀ ਗਈ ਹੈ?
ਕੰਪਲੇਂਟ ਲਿਖਾਈ ਹੈ ਜੀ।
ਕੀ ਮੰਗ ਕਰਦੇ ਜੇ ਹੁਣ?
ਆਪਾਂ ਨੂੰ ਮੋਟਰਸਾਈਕਲ ਚਾਹੀਦਾ ਸਰ, ਮੋਟਰਸਾਈਕਲ ਮਿਲ ਜੇ ਆਪਾਂ ਨੂੰ।